ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬਿੱਤ। ਸੂਆ ਗਹਿ ਨਲਨੀ ਕੋ ਉਲਟ ਗਹਾਵੈ ਆਪ, ਹਾਥ ਸੈ ਛਡਾਏ ਛਾਡੈ ਪਰ ਬਸ ਆਵਈ। ਸੂਆ ਗਹਿ ਨਲਨੀ ਕੋ ਉਲਟ ਗਹਾਵੈ ਆਪ, ਹਾਥ ਸੈ ਛਡਾਏ ਛਾਡੈ ਪਰ ਬਸ ਆਵਈ। ਤੈਸੇ ਬਾਰੰਬਾਰ ਟੇਰ ਟੇਰ ਕਹੈ ਪਠੋ ਪਠੋ, ਆਪਣੋ ਹੀ ਨਾਉ ਸੀਖ ਆਪ ਹੀ ਪੜ੍ਹਾਵਈ। ਰਘੁਬੰਸੀ RAM ਨਾਮ ਗਾਲ ਜਾਮਨੀ ਸੁਭਾਖਾ, ਸੰਗਤ ਸੁਭਾਵ ਗਤ ਬੁੱਧ ਪ੍ਰਗਟਾਵਈ। ਤੈਸੇ ਗੁਰ ਚਰਨ ਸਰਣ ਸਾਧ ਸੰਗ ਮਿਲੇ, ਆਪਾ ਆਪ ਚੀਨ ਗੁਰਮੁਖ ਸੁਖ ਪਾਵਈ। ਤੈਸੇ ਗੁਰ ਚਰਨ ਸਰਣ ਸਾਧ ਸੰਗ ਮਿਲੇ, ਆਪਾ ਆਪ ਚੀਨ ਗੁਰਮੁਖ ਸੁਖ ਪਾਵਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇਸ 44 ਨੰਬਰ ਕਬਿੱਤ ਦੇ ਵਿੱਚ ਸਤਿਗੁਰੂ ਜੀ ਦੀ ਸੰਗਤ ਵਿੱਚ ਆਉਣ ਦੀ ਮਹਾਨਤਾ, ਮਹਾਤਮ ਪ੍ਰਗਟ ਕੀਤਾ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਪਾਵਨ ਗੁਰਬਾਣੀ ਦੇ ਵਿੱਚ ਸੰਗਤ ਵਿੱਚ, ਸੱਚ ਦੀ ਸੰਗਤ, ਗੁਰੂ ਦੀ ਸੰਗਤ ਵਿੱਚ ਆਉਣ ਦੀ ਬਹੁਤ ਮਹਾਨਤਾ ਦੱਸਦੇ ਨੇ। ਤੇ ਬਾਰ-ਬਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਇੱਕ ਬਚਨ ਆਉਂਦਾ ਹੈ ਕਿ ਭਾਈ ਗੁਰੂ ਕੀ ਸੰਗਤ ਵਿੱਚ ਜ਼ਰੂਰ ਆਓ। ਸੰਗਤ ਨਾਲ ਜੁੜਿਆਂ, ਸੰਗਤ ਵਿੱਚ ਆਇਆਂ ਬਹੁਤ ਕੁਝ ਪ੍ਰਾਪਤੀਆਂ ਹੋ ਜਾਂਦੀਆਂ। ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਬਚਨ ਨੇ, ਸਤਿਗੁਰੂ ਜੀ ਕਹਿੰਦੇ ਨੇ, ਸੰਗਤ ਕਾ ਗੁਣ ਬਹੁਤ ਅਧਿਕਾਈ, ਪੜ ਸੂਆ ਗਨਿਕ ਉਧਾਰੇ, ਪਰਸ ਨ ਪਰਸ ਭਏ ਕੁਬਿਜਾ ਕਉ, ਲੈ ਬੈਕੁੰਠ ਸਿਧਾਰੇ। ਅਜਾਮਲ ਪ੍ਰੀਤ ਪੁੱਤਰ ਪ੍ਰਤਿ ਕੀਨੀ, ਕਰ ਨਾਰਾਇਣ ਬੁਲਾਰੇ। ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਸੰਗਤ ਕਰਨ ਵਾਲਿਆਂ ਦਾ ਜ਼ਿਕਰ ਕੀਤਾ। ਅਜਾਮਲ, ਕੁਬਿਜਾ, ਗਨਿਕਾ, ਇਹ ਉਹ ਲੋਕ ਨੇ ਜਿਨ੍ਹਾਂ ਦਾ ਆਪਣਾ ਜੀਵਨ ਜਿਹੜਾ ਹੈ ਉਹ ਕੁਝ ਚੰਗਾ ਨਹੀਂ ਸੀ, ਪਰ ਗੁਰੂ ਦੇ ਪਿਆਰਿਆਂ ਦੀ, ਰੱਬ ਦੇ ਪਿਆਰਿਆਂ ਦੀ ਸੰਗਤ ਕਰਕੇ ਇਹਨਾਂ ਦੇ ਜੀਵਨ ਦਾ ਉਧਾਰ ਹੋ ਗਿਆ।
ਇਸੇ ਤਰ੍ਹਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਗੁਰੂ ਅਰਜਨ ਸਾਹਿਬ ਜੀ ਦੇ ਬਚਨ ਨੇ ਕਿ ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ, ਮੈਲ ਖੋਈ ਕੋਟ ਅਘ ਹਰੇ, ਨਿਰਮਲ ਭਏ ਚੀਤਾ। ਕਿ ਗੁਰੂ ਦੀ ਸੰਗਤ ਦੀ ਇਹ ਮਹਾਨਤਾ, ਸਤਿਗੁਰੂ ਜੀ ਕਹਿੰਦੇ ਮੈਲ ਨਾਸ਼ ਹੋ ਜਾਂਦੀ ਹੈ, ਹਿਰਦਾ ਪਵਿੱਤਰ ਹੋ ਜਾਂਦਾ ਹੈ। ਸੰਗਤ ਦੇ ਬਹੁਤ ਸਾਰੇ ਲਾਭ, ਬਹੁਤ ਸਾਰੇ ਫਾਇਦੇ ਕਹਿ ਲਓ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਸਤਿਗੁਰੂ ਜੀ ਨੇ ਸਮਝਾਏ ਨੇ। ਉੱਥੇ ਹੀ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਪਾਵਨ ਗੁਰਬਾਣੀ ਵਿੱਚ ਇਹ ਬਚਨ ਵੀ ਕਹੇ ਨੇ ਕਿ ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਕਿ ਜਿਹੜੇ ਗੁਰੂ ਦੀ ਸੰਗਤ ਵਿੱਚ, ਗੁਰੂ ਦੀ ਸ਼ਰਨ ਵਿੱਚ ਨਹੀਂ ਆਏ, ਉਹਨਾਂ ਦਾ ਜੀਵਨ ਫਿਟਕਾਰ ਯੋਗ ਹੈ। ਸੰਗਤ ਵਿੱਚ ਆਉਣ ਦੇ ਨਾਲ ਜਿਹੜੇ ਬੱਚੇ ਨੇ ਉਹਨਾਂ ਦਾ ਸੁਭਾਅ ਜਿਹੜਾ ਹੈ ਉਹ ਸਹੀ ਮਾਰਗ ਤੇ ਚੱਲਦਾ ਹੈ। ਅੱਜ ਨੌਜਵਾਨੀ ਦਾ ਜਿਹੜਾ ਨੁਕਸਾਨ ਹੋ ਰਿਹਾ ਹੈ, ਨਸ਼ਿਆਂ ਦੀ ਦਲਦਲ ਵਿੱਚ ਫਸ ਰਹੇ ਨੇ, ਕੁਸੰਗਤ ਕਰਨ ਕਰਕੇ ਚੋਰੀਆਂ ਕਰਦੇ ਨੇ, ਕਈ ਤਰ੍ਹਾਂ ਦੇ ਬੁਰੇ ਕਰਮਾਂ ਦੇ ਵਿੱਚ ਅੱਜ ਪੰਜਾਬ ਦੀ ਨੌਜਵਾਨੀ, ਸਿੱਖਾਂ ਦੇ ਬੱਚੇ ਜਿਹੜੇ ਨੇ ਉਹ ਪੈ ਚੁੱਕੇ ਨੇ, ਆਪਣਾ ਜੀਵਨ ਬਰਬਾਦ ਕਰ ਰਹੇ ਨੇ। ਉਹਦਾ ਕਾਰਨ ਇਹੀ ਹੈ ਕਿ ਅੱਜ ਗੁਰੂ ਦੀ ਸੰਗਤ ਵਿੱਚ ਬੈਠਣ ਤੋਂ ਲੋਕ ਜਿਹੜੇ ਨੇ ਉਹਨਾਂ ਨੂੰ ਡਰ ਲੱਗਣ ਲੱਗ ਗਿਆ। ਭਾਈ ਗੁਰਦਾਸ ਜੀ ਨੇ ਇੱਥੇ ਇੱਕ ਤੋਤੇ ਦੀ ਉਦਾਹਰਣ ਲੈ ਕੇ ਸਮਝਾਇਆ ਕਿ ਸੰਗਤ ਵਿੱਚ ਆਉਣਾ ਕਿਉਂ ਜ਼ਰੂਰੀ ਹੈ। ਭਾਈ ਗੁਰਦਾਸ ਜੀ ਦੇ ਬਚਨ ਨੇ, ਸੂਆ ਗਹਿ ਨਲਨੀ ਕੋ ਉਲਟ ਗਹਾਵੈ ਆਪ। ਨਲਣੀ ਜਿਹੜੇ ਫੰਦਕ ਨੇ, ਸ਼ਿਕਾਰੀ ਨੇ, ਜਦੋਂ ਉਹ ਤੋਤੇ ਨੂੰ ਫੜਦੇ ਨੇ ਤੇ ਤੋਤੇ ਨੂੰ ਫੜਨ ਦੇ ਵਾਸਤੇ ਇੱਕ ਖਾਲੀ ਨਾਲੀ, ਉਹਦੇ ਵਿੱਚ ਇੱਕ ਸਰੀ ਪਰੋ ਦਿੰਦੇ ਨੇ, ਉਹਨੂੰ ਪਾਣੀ ਦੇ ਭਰੇ ਹੋਏ ਬਰਤਨ ਦੇ ਉੱਪਰ ਰੱਖ ਦਿੰਦੇ ਨੇ। ਤੋਤਾ ਆਉਂਦਾ, ਉਸ ਨਲੀ ਦੇ ਉੱਪਰ ਬੈਠਦਾ ਹੈ, ਉਹ ਨਲੀ ਇੱਕਦਮ ਉਲਟ ਜਾਂਦੀ ਹੈ, ਪੁੱਠੇ ਪਾਸੇ ਨੂੰ, ਪਾਣੀ ਵਾਲੇ ਪਾਸੇ ਨੂੰ ਹੋ ਜਾਂਦੀ, ਤੋਤਾ ਉਲਟਾ ਹੋ ਜਾਂਦਾ। ਉਹ ਨਲੀ ਨੂੰ ਛੱਡਦਾ ਨਹੀਂ ਕਿ ਜੇ ਮੈਂ ਛੱਡਿਆ ਤੇ ਪਾਣੀ ਵਿੱਚ ਡੁੱਬ ਕੇ ਮਰ ਜਾਵਾਂਗਾ। ਉਹ ਇਸ ਡਰ ਤੋਂ ਨਲਣੀ ਨੂੰ ਨਹੀਂ ਛੱਡਦਾ ਕਿ ਪਾਣੀ ਵਿੱਚ ਡੁੱਬ ਕੇ ਮੇਰੀ ਮੌਤ ਹੋ ਜਾਏਗੀ। ਸ਼ਿਕਾਰੀ ਆਉਂਦਾ, ਉਸ ਤੋਤੇ ਨੂੰ ਫੜਦਾ, ਉਹਦੇ ਹੱਥੋਂ ਨਲਣੀ ਛਡਾਉਂਦਾ ਤੇ ਉਸ ਤੋਤੇ ਨੂੰ ਪਿੰਜਰੇ ਵਿੱਚ ਪਾ ਲੈਂਦਾ। ਭਾਈ ਗੁਰਦਾਸ ਜੀ ਕਹਿੰਦੇ, ਸੂਆ ਗਹਿ ਨਲਨੀ ਕੋ ਉਲਟ ਗਹਾਵੈ ਆਪ। ਤੋਤਾ ਨਲਕੀ ਜਿਹੜਾ ਉਹਨੂੰ ਫੜਨ ਵਾਲਾ ਇੱਕ ਜੰਤਰ ਸ਼ਿਕਾਰੀ ਵੱਲੋਂ ਬਣਾਇਆ ਗਿਆ, ਉਹਨੂੰ ਫੜ ਲੈਂਦਾ ਤੇ ਇੰਨਾ ਉਹਦੇ ਮਨ ਵਿੱਚ ਡਰ ਪੈਦਾ ਹੋ ਜਾਂਦਾ ਹੈ ਕਿ ਉਸ ਨਲਣੀ ਨੂੰ ਫਿਰ ਛੱਡਦਾ ਨਹੀਂ, ਉਲਟ ਕੇ ਭਾਵ ਪੁੱਠਾ ਹੋ ਜਾਂਦਾ ਹੈ ਤੇ ਆਪਣੇ ਆਪ ਨੂੰ ਫਹਾ ਲੈਂਦਾ, ਆਪਣੇ ਆਪ ਨੂੰ ਫੜਵਾ ਲੈਂਦਾ, ਸ਼ਿਕਾਰੀ ਦੇ ਹੱਥ ਆ ਜਾਂਦਾ ਤੇ ਸ਼ਿਕਾਰੀ ਉਹਨੂੰ ਫੜ ਕੇ ਪਿੰਜਰੇ ਵਿੱਚ ਪਾ ਕੇ ਲੈ ਜਾਂਦਾ ਹੈ।
ਭਾਈ ਗੁਰਦਾਸ ਜੀ ਕਹਿੰਦੇ, ਹਾਥ ਸੈ ਛਡਾਏ ਛਾਡੈ ਪਰ ਬਸ ਆਵਈ। ਜਦੋਂ ਫੰਦਿਕ ਆਉਂਦਾ, ਸ਼ਿਕਾਰੀ ਆਉਂਦਾ, ਉਹ ਉਹਦੇ ਆਪਣੇ ਹੱਥਾਂ ਦੇ ਨਾਲ ਤੋਤੇ ਦੇ ਹੱਥਾਂ 'ਚ ਉਸ ਨਲਕੀ ਨੂੰ ਛੁਡਾਉਂਦਾ ਹੈ, ਪਰ ਓਨੇ ਚਿਰ ਤੱਕ ਤੋਤਾ ਗੁਲਾਮ ਹੋ ਚੁੱਕਿਆ ਹੁੰਦਾ ਹੈ। ਸ਼ਿਕਾਰੀ ਉਹਨੂੰ ਆਪਣੇ ਵੱਸ ਵਿੱਚ ਕਰ ਲੈਂਦਾ ਹੈ। ਤੋਤਾ ਜਿਹੜਾ ਹੈ, ਭਾਈ ਗੁਰਦਾਸ ਜੀ ਕਹਿੰਦੇ, ਪਰ ਬਸ ਆਵਈ, ਪਰਾਏ ਵੱਸ ਵਿੱਚ ਪੈ ਜਾਂਦਾ ਹੈ, ਸ਼ਿਕਾਰੀ ਦਾ ਉਹ ਗੁਲਾਮ ਬਣ ਕੇ ਰਹਿ ਜਾਂਦਾ ਹੈ। ਫਿਰ ਤੈਸੇ ਬਾਰੰਬਾਰ ਟੇਰ ਟੇਰ ਕਹੈ ਪਠੋ ਪਠੋ। ਤੇ ਜਿਹੜਾ ਸ਼ਿਕਾਰੀ ਹੈ ਉਹ ਬਾਰ-ਬਾਰ ਤੋਤੇ ਨੂੰ ਇੱਕ ਸ਼ਬਦ ਪੜ੍ਹਾਉਂਦਾ ਹੈ, ਕੋਈ ਵੀ ਸ਼ਬਦ ਉਹ ਤੋਤੇ ਨੂੰ ਜਿਹੜਾ ਹੈ ਉਹ ਪੜ੍ਹਾਉਣਾ ਸ਼ੁਰੂ ਕਰਦਾ ਤੇ ਬਾਰ-ਬਾਰ ਉਹਨੂੰ ਕਹਿੰਦਾ ਕਿ ਇਸ ਸ਼ਬਦ ਨੂੰ ਪੜ੍ਹ ਪੜ੍ਹ, ਇਹ ਸ਼ਬਦ ਜਿਹੜਾ ਇਹਨੂੰ ਯਾਦ ਕਰ। ਉਹ ਬਾਰ-ਬਾਰ ਤੋਤੇ ਨੂੰ ਉਹ ਸ਼ਬਦ ਪੜ੍ਹਾਉਂਦਾ ਹੈ, ਬਾਰ-ਬਾਰ ਉਸ ਸ਼ਬਦ ਦਾ ਰੱਟਾ ਲਵਾਉਂਦਾ ਹੈ। ਫਿਰ ਤੋਤਾ ਜਿਹੜਾ ਉਸ ਸ਼ਬਦ ਨੂੰ ਯਾਦ ਕਰਦਾ ਹੈ, ਉਹ ਸ਼ਬਦ ਨੂੰ ਕੋਈ ਵੀ ਸ਼ਬਦ ਕਹਿ ਲਓ, ਚਾਹੇ ਰਾਮ ਰਾਮ ਕਹਿ ਲਓ, ਮਿੱਠੂ ਮਿੱਠੂ ਕਹਿ ਲਓ, ਇਸ ਤਰ੍ਹਾਂ ਜਿਵੇਂ ਘਰਾਂ ਦੇ ਵਿੱਚ ਤੋਤੇ ਰੱਖ ਕੇ ਲੋਕ ਉਹਨਾਂ ਨੂੰ ਪੜ੍ਹਾਉਂਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਉਹ ਬਾਰ-ਬਾਰ ਉਸ ਸ਼ਬਦ ਨੂੰ ਉਚਾਰਦਾ ਹੈ। ਤੋਤਾ ਕਹਿੰਦਾ ਪੜ੍ਹੋ ਪੜ੍ਹੋ, ਸ਼ਬਦ ਜਿਹੜਾ ਉਹਦੀ ਜ਼ੁਬਾਨ ਤੇ ਚੜ੍ਹ ਜਾਂਦਾ ਹੈ, ਤੋਤਾ ਬੋਲਣ ਲੱਗ ਜਾਂਦਾ ਹੈ। ਆਪਣੋ ਹੀ ਨਾਉ ਸਿੱਖ ਆਪ ਹੀ ਪੜ੍ਹਾਵਈ। ਤੇ ਕਈ ਘਰਾਂ ਦੇ ਵਿੱਚ ਆਮ ਤੌਰ ਤੇ ਇਹ ਸ਼ਬਦ ਵਰਤਿਆ ਜਾਂਦਾ ਹੈ ਤੋਤੇ ਦੇ ਬਾਰੇ। ਤੋਤੇ ਨੂੰ ਬੁਲਾਉਣ ਵਾਸਤੇ ਕਿਹਾ ਜਾਂਦਾ ਹੈ ਤੇ ਕਿ ਮਿੱਠੂ ਚੂਰੀ ਖਾਣੀ ਹੈ, ਤੇ ਅੱਗੋਂ ਤੋਤਾ ਵੀ ਆਪਣਾ ਹੀ ਨਾਮ ਜਿਹੜਾ ਹੈ ਉਹ ਆਪਣੀ ਜ਼ੁਬਾਨ ਦੇ ਨਾਲ ਬੋਲਦਾ ਹੈ ਕਿ ਤੋਤਾ ਕਹਿੰਦਾ ਹੈ ਕਿ ਮਿੱਠੂ ਚੂਰੀ ਖਾਣੀ ਹੈ। ਇਸ ਤਰ੍ਹਾਂ ਦੇ ਸ਼ਬਦ ਭਾਈ ਗੁਰਦਾਸ ਜੀ ਕਹਿੰਦੇ ਆਪਣਾ ਹੀ ਨਾਮ ਸਿੱਖ ਕੇ ਤੇ ਆਪ ਹੀ ਦੂਸਰਿਆਂ ਨੂੰ ਪੜ੍ਹਾਉਣ ਲੱਗ ਜਾਂਦਾ ਹੈ। ਕਿਉਂ? ਉਹ ਗੁਲਾਮ ਬਣ ਗਿਆ ਹੈ, ਪਰਵਸ ਹੋ ਗਿਆ ਹੈ। ਇਹ ਉਹਨੂੰ ਉਹ ਜਿੱਦਾਂ ਦੀ ਸੰਗਤ ਮਿਲੀ ਉੱਦਾਂ ਦਾ ਉਹ ਹੁਣ ਉਹਦਾ ਸੁਭਾਅ ਬਣ ਗਿਆ। ਭਾਈ ਗੁਰਦਾਸ ਜੀ ਕਹਿੰਦੇ ਰਘੁਬੰਸੀ RAM ਨਾਮ, ਜੇ ਤੇ ਤੋਤਾ, ਰਘੁਬੰਸ਼ੀ ਦਾ ਅਰਥ ਹੈ RAM ਦੇ ਭਗਤ, ਜੇ ਤੇ ਪਰਮੇਸ਼ਰ ਦੇ ਪਰਮਾਤਮਾ ਦੇ ਭਗਤਾਂ ਦੇ ਵੱਸ ਪੈ ਜਾਏ, ਉਹ ਉਹਨੂੰ ਪਰਮਾਤਮਾ ਦੇ ਨਾਮ ਨੂੰ ਪੜ੍ਹਾਉਣਾ ਪੜ੍ਹਨਾ ਸ਼ੁਰੂ ਕਰਾਉਣਗੇ, ਉਹ RAM RAM ਜਪਣਾ ਉਹਨੂੰ ਜਿਹੜਾ ਉਹ ਸ਼ੁਰੂ ਕਰ ਦੇਣਗੇ। ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਬਹੁਤ ਵਾਰ ਇੱਕ ਗਣਿਕਾ ਨਾਮ ਦਾ ਜ਼ਿਕਰ ਆਇਆ ਹੈ ਤੇ ਉਹਦੇ ਬਾਰੇ ਇੱਕ ਬਚਨ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਜਿਹ ਸਿਮਰਤ ਗਣਿਕਾ ਸੀ ਉਧਰੀ ਪੜ ਸੂਆ ਨਰ, ਜਿਹੜੀ ਗਣਕਾ ਹੈ ਉਹ ਸੂਆ ਭਾਵ ਤੋਤਾ ਜਿਹੜਾ ਹੈ ਉਹਨੂੰ ਰਾਮ ਰਾਮ ਜਪਾਉਂਦੀ ਇਸ ਸੰਸਾਰ ਸਮੁੰਦਰ ਤੋਂ ਪਾਰ ਹੋਈ ਹੈ।
ਔਰ ਉਹਦੇ ਜਿਹੜੇ ਸਾਧ ਉਹਨੂੰ ਮਹਾਤਮਾ ਮਿਲੇ ਗਣਿਕਾ ਨੂੰ, ਉਹਨਾਂ ਨੇ ਇੱਕ ਤੋਤਾ ਹੀ ਦਿੱਤਾ ਸੀ ਤੇ ਉਹਨੂੰ ਆਖਿਆ ਸੀ ਇਹਨੂੰ ਰਾਮ ਰਾਮ ਪੜ੍ਹਾਉਣਾ ਹੈ। ਤੇ ਤੋਤੇ ਨੂੰ ਰਾਮ ਰਾਮ ਪੜ੍ਹਾਉਂਦੀ ਪੜ੍ਹਾਉਂਦੀ ਗਣਿਕਾ ਦਾ ਆਪਣਾ ਉਧਾਰ ਹੋ ਗਿਆ। ਤੇ ਭਾਈ ਗੁਰਦਾਸ ਜੀ ਨੇ ਬਚਨ ਆਖੇ ਨੇ ਕਿ ਗਈ ਬਿਬਾਨ ਚੜ੍ਹ, ਉਹ ਬਿਬਾਨ ਤੇ ਚੜ੍ਹ ਕੇ ਬੈਕੁੰਠ ਧਾਮ ਨੂੰ ਚਲੇ ਗਈ ਸੀ। ਕਹੋ ਰੋ ਵਿਚਾਰ, ਭਾਈ ਗੁਰਦਾਸ ਜੀ ਕਹਿੰਦੇ ਜੇ ਰਾਮ ਭਗਤਾਂ ਦੇ ਕੋਲ ਆ ਗਿਆ ਤੇ ਤੋਤਾ ਰਾਮ ਰਾਮ ਜਪਣ ਲੱਗ ਜਾਏਗਾ, ਭਾਵ ਚੰਗੀ ਸੰਗਤ ਮਿਲ ਗਈ ਤੇ ਚੰਗੀ ਸੰਗਤ ਦਾ ਅਸਰ ਹੋਏਗਾ ਕਿ ਉਹ ਪਰਮਾਤਮਾ ਦੇ ਸਿਮਰਨ ਵਿੱਚ ਜੁੜ ਜਾਏਗਾ। ਗਾਲ ਤੇ ਜੇ ਅਧਰਮੀ ਪੁਰਸ਼ਾਂ ਦੀ ਸੰਗਤ ਮਿਲ ਗਈ, ਮੰਦ ਪੁਰਖੀਆਂ ਦੀ ਸੰਗਤ ਮਿਲ ਗਈ, ਉਹ ਉਹਨੂੰ ਗਾਲਾਂ ਸਿਖਾਉਣਗੇ, ਉਹ ਉਹਨੂੰ ਗਲਤ ਸ਼ਬਦ ਬੋਲਣੇ ਸਿਖਾਉਣਗੇ, ਅਪਸ਼ਬਦ ਬੋਲਣੇ ਸਿਖਾ ਦੇਣਗੇ। ਅੱਜ ਮਾਫ ਕਰਿਓ, ਸਾਡੀ ਹਾਲਤ ਤੋਤੇ ਵਾਲੀ ਹੈ। ਜਿਹੜਾ ਇਹ ਮਨ ਹੈ, ਇਹ ਉਸ ਤੋਤੇ ਵਰਗਾ ਹੈ। ਜੇ ਤੇ ਮਾਇਆ ਦੇ ਮੋਹ ਦੀਆਂ ਫਾਹੀਆਂ ਵਿੱਚ ਫਸ ਗਿਆ ਤੇ ਇਹਦਾ ਜੀਵਨ ਬਰਬਾਦ ਹੈ। ਇਸ ਸੰਸਾਰ ਦੇ ਬੰਧਨਾਂ ਵਿੱਚ ਫਸ ਕੇ ਆਪਣਾ ਸਮਾਂ ਬਰਬਾਦ ਕਰ ਲਏਗਾ। ਜੇ ਇਹਨੂੰ ਰਾਮ ਭਗਤਾਂ ਦੀ, ਚੰਗੇ ਪੁਰਖਾਂ ਦੀ ਸੰਗਤ ਮਿਲ ਗਈ, ਪਰਮੇਸ਼ਰ ਦੇ ਨਾਮ ਨਾਲ ਜੁੜ ਜਾਏਗਾ, ਆਪਣਾ ਜੀਵਨ ਉੱਚਾ ਸੁੱਚਾ ਬਣਾ ਲਏਗਾ, ਜੀਵਨ ਸਵਾਰ ਲਏਗਾ। ਜੇ ਅਧਰਮੀਆਂ ਦੀ, ਨਸ਼ੇੜੀਆਂ ਦੀ, ਚੋਰਾਂ ਠੱਗਾਂ ਦੀ ਸੰਗਤ ਮਿਲ ਗਈ ਤੇ ਫਿਰ ਉਸ ਪਾਸੇ ਤੁਰ ਪਏਗਾ। ਅੱਜ ਪੰਜਾਬ ਦੀ ਨੌਜਵਾਨੀ ਦੀ ਸੰਗਤ ਮਾੜੀ ਹੋ ਗਈ, ਚੋਰਾਂ ਦੀ ਸੰਗਤ ਕਰ ਰਹੇ ਨੇ ਨੌਜਵਾਨ, ਚੋਰੀਆਂ ਕਰ ਰਹੇ ਨੇ, ਨਸ਼ੇੜੀਆਂ ਦੇ ਕੋਲ ਬੈਠਣ ਵਾਲੇ ਬੱਚੇ ਨਸ਼ੇ ਕਰਕੇ ਆਪਣਾ ਜੀਵਨ ਬਰਬਾਦ ਕਰ ਰਹੇ ਨੇ। ਔਰ ਭਾਈ ਗੁਰਦਾਸ ਜੀ ਕਹਿੰਦੇ ਨੇ ਜਾਮਣੀ ਸੁਭਾਖਾ, ਜਾਮਣੀ ਸੁਭਾਖਾ ਦਾ ਅਰਥ ਹੈ, ਜਾਮਣੀ ਸ਼ਬਦ ਦਾ ਅਰਥ ਹੈ ਯਵਨ, ਯਵਨ ਦਾ ਅਰਥ ਹੈ ਯੂਨਾਨ। ਭਾਈ ਗੁਰਦਾਸ ਜੀ ਕਹਿੰਦੇ ਯੂਨਾਨ ਦੀ ਭਾਸ਼ਾ ਹੈ ਫਾਰਸੀ। ਜੇ ਕਿਤੇ ਫਾਰਸੀ ਬੋਲਣ ਵਾਲੇ ਯੂਨਾਨੀ ਦੇ ਹੱਥ ਆ ਗਿਆ, ਕਿਉਂਕਿ ਭਾਰਤ ਦੇਸ਼ ਦੇ ਵਿੱਚ ਇਹ ਚੀਜ਼ ਬਹੁਤ ਘੱਟ ਹੈ, ਪਰ ਦੂਸਰੇ ਦੇਸ਼ਾਂ ਦੇ ਵਿੱਚ ਲੋਕ ਜਾਨਵਰਾਂ ਨੂੰ ਬਹੁਤ ਪਿਆਰ ਕਰਦੇ ਤੇ ਉਹਨਾਂ ਨੂੰ ਆਪਣੀ ਭਾਸ਼ਾ ਸਿਖਾਉਂਦੇ ਨੇ ਔਰ ਆਪਣੇ ਤਰੀਕੇ ਦੇ ਨਾਲ ਉਹਨਾਂ ਦੇ ਕਈ ਤਰ੍ਹਾਂ ਦੇ ਜਿਹੜੇ ਉਹ ਸਿੱਖਿਆ ਦੇ ਜਿਹੜੇ ਉਹ ਸਾਧਨ ਤਿਆਰ ਕਰਦੇ ਨੇ ਤੇ ਜਾਨਵਰਾਂ ਨੂੰ ਸਿੱਖਿਆ ਦੇ ਕੇ ਉਹਨਾਂ ਨੂੰ ਆਪਣੇ ਤਰੀਕੇ ਨਾਲ ਚਲਾਉਂਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਉਸ ਤੋਤੇ ਨੂੰ ਜੇ ਤੇ ਰਾਮ ਭਗਤਾਂ ਦੇ ਕੋਲ ਆ ਗਿਆ ਤੇ ਰਾਮ ਰਾਮ ਬੋਲੇਗਾ, ਅਧਰਮੀ ਪੁਰਸ਼ਾਂ ਦੇ ਕੋਲ ਚਲੇ ਗਿਆ ਗਾਲਾਂ ਕੱਢੇਗਾ। ਯਾਮਨੀ ਸੁਭਾਖਾ ਤੇ ਯੂਨਾਨੀ ਕਿਸੇ ਦੇ ਸੰਗ ਵਿੱਚ ਆ ਗਿਆ ਤੇ ਫਾਰਸੀ ਬੋਲਣੀ ਸਿੱਖ ਜਾਏਗਾ। ਭਾਈ ਗੁਰਦਾਸ ਜੀ ਦੇ ਕਹਿਣ ਤੋਂ ਭਾਵ ਹੈ ਸੰਗਤ ਸੁਭਾਵਗਤ ਬੁੱਧ ਪ੍ਰਗਟਾਵਈ, ਜਿੱਦਾਂ ਦੀ ਸੰਗਤ ਮਿਲੇਗੀ ਉਦਾਂ ਦਾ ਸੁਭਾਵ ਬਣ ਜਾਏਗਾ, ਉਦਾਂ ਦੀ ਹੀ ਉਹਦੀ ਬੁੱਧੀ ਬਣ ਜਾਏਗੀ। ਇਹ ਮਨ ਤੋਤੇ ਦੀ ਨਿਆਈ ਹੈ।
ਖਾਸ ਕਰਕੇ ਅੱਜ ਜਿਹੜੀ ਨੌਜਵਾਨ ਪੀੜ੍ਹੀ ਹੈ ਜਾਂ ਸਾਡੇ ਬੱਚੇ ਨੇ, ਇਹਨਾਂ ਨੂੰ ਉਸ ਤੋਤੇ ਦੀ ਉਦਾਹਰਣ ਲੈ ਕੇ ਸਮਝੀਏ ਕਿ ਜਿਹੜੇ ਸਾਡੇ ਬੱਚੇ ਨੇ ਉਸ ਤੋਤੇ ਦੀ ਤਰ੍ਹਾਂ ਨੇ ਜਿਹੜਾ ਜੇ ਤੇ ਰਾਮ ਭਗਤਾਂ ਦੀ ਸ਼ਰਨ ਵਿੱਚ ਆ ਗਿਆ, ਚੰਗੇ ਲੋਕਾਂ ਦੀ ਸੰਗਤ ਵਿੱਚ ਆ ਗਿਆ ਤੇ ਚੰਗੇ ਗੁਣ ਗ੍ਰਹਿਣ ਕਰ ਲਏਗਾ, ਚੰਗੀ ਬੁੱਧੀ ਮਿਲ ਜਾਏਗੀ, ਚੰਗੀ ਬੁੱਧੀ ਬਣ ਜਾਏਗੀ। ਤੇ ਜੇ ਅਧਰਮੀਆਂ ਦੀ ਸੰਗਤ ਵਿੱਚ ਬੱਚੇ ਚਲੇ ਗਏ, ਚੋਰਾਂ ਦੀ, ਨਸ਼ੇੜੀਆਂ ਦੀ ਸੰਗਤ ਵਿੱਚ ਚਲੇ ਗਏ, ਤੇ ਮਾਫ ਕਰਿਓ ਬੱਚੇ ਨਸ਼ੇੜੀ ਤੇ ਚੋਰ ਬਣਨਗੇ, ਆਪਣੇ ਮਾਤਾ ਪਿਤਾ ਦਾ ਵੀ ਜੀਵਨ ਤਬਾਹ ਕਰਕੇ ਰੱਖ ਦੇਣਗੇ। ਭਾਵ ਭਾਈ ਗੁਰਦਾਸ ਜੀ ਕਹਿੰਦੇ ਨੇ ਸੰਗਤ ਦਾ ਸੁਭਾਅ ਜ਼ਰੂਰ ਅਸਰ ਕਰਦਾ ਹੈ। ਜਿੱਦਾਂ ਦੀ ਸੰਗਤ ਮਿਲੇਗੀ, ਭਾਈ ਗੁਰਦਾਸ ਜੀ ਕਹਿੰਦੇ ਗਤ ਬੁੱਧ ਪ੍ਰਗਟਾਵਈ, ਉੱਦਾਂ ਦੀ ਉਹਦੀ ਬੁੱਧੀ ਬਣ ਜਾਏਗੀ, ਉੱਦਾਂ ਦੀ ਉਹਦੀ ਜੀਵਨ ਦੀ ਮਰਿਆਦਾ ਬਣ ਜਾਏਗੀ, ਜਿੱਦਾਂ ਦੀ ਸੰਗਤ ਪ੍ਰਾਪਤ ਹੋਏਗੀ। ਤੈਸੇ ਗੁਰ ਚਰਨ ਸ਼ਰਨ ਸਾਧ ਸੰਗ ਮਿਲੇ। ਇਸੇ ਤਰ੍ਹਾਂ ਭਾਈ ਗੁਰਦਾਸ ਜੀ ਕਹਿੰਦੇ ਨੇ ਜੇ ਮਨੁੱਖ ਸਤਿਗੁਰੂ ਦੇ ਚਰਨਾਂ ਦੀ ਸ਼ਰਨ ਵਿੱਚ ਆ ਜਾਏ, ਭਾਵ ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜ ਜਾਏ, ਸੰਗਤ ਵਿੱਚ ਆਉਣ ਲੱਗ ਜਾਏ, ਭਾਈ ਗੁਰਦਾਸ ਜੀ ਕਹਿੰਦੇ ਸਤ ਪੁਰਸ਼ਾਂ ਦੀ ਸੰਗਤ ਵਿੱਚ ਮਿਲਣਾ ਸ਼ੁਰੂ ਕਰ ਦਏ, ਚੰਗੇ ਲੋਕ ਜਿਹੜੇ ਨੇ, ਭਜਨ ਬੰਦਗੀ ਸੇਵਾ ਸਿਮਰਨ ਵਾਲੇ ਲੋਕ ਜਿਹੜੇ ਨੇ, ਉਹਨਾਂ ਦੀ ਸੰਗਤ ਵਿੱਚ ਬੈਠਣਾ ਸ਼ੁਰੂ ਕਰ ਦੇਵੇ। ਭਾਈ ਗੁਰਦਾਸ ਜੀ ਕਹਿੰਦੇ ਆਪਾ ਆਪ ਚੀਨ, ਗੁਰੂ ਦੇ ਸਨਮੁਖ ਆਇਆ, ਸੰਗਤ ਵਿੱਚ ਬੈਠਿਆਂ ਆਪੇ ਦੀ ਸੋਝੀ ਹੋਏਗੀ, ਆਪਣੇ ਆਪੇ ਨੂੰ ਪਛਾਣ ਲਏਗਾ। ਤੇ ਭਾਈ ਗੁਰਦਾਸ ਜੀ ਕਹਿੰਦੇ ਗੁਰਮੁਖ ਸੁਖ ਪਾਵਈ, ਤੇ ਗੁਰੂ ਦੇ ਰਾਹੀਂ ਗੁਰੂ ਦੀ ਕਿਰਪਾ ਦੇ ਨਾਲ ਫਿਰ ਉਹ ਆਤਮਿਕ ਸੁੱਖ ਨੂੰ ਪ੍ਰਾਪਤ ਕਰੇਗਾ। ਜੇ ਗੁਰੂ ਦੀ ਸੰਗਤ ਵਿੱਚ ਬੈਠੇਗਾ, ਭਲੇ ਪੁਰਸ਼ਾਂ ਦੀ ਸੰਗਤ ਵਿੱਚ ਬੈਠੇਗਾ, ਤੇ ਭਾਈ ਗੁਰਦਾਸ ਜੀ ਕਹਿੰਦੇ ਫਿਰ ਆਜ਼ਾਦ ਹੋ ਜਾਏਗਾ ਸੰਸਾਰ ਦੇ ਬੰਧਨਾਂ ਤੋਂ, ਵਿਸ਼ੇ ਵਿਕਾਰਾਂ ਤੋਂ, ਭੈੜੇ ਕੰਮਾਂ ਤੋਂ ਆਜ਼ਾਦੀ ਪ੍ਰਾਪਤ ਕਰਕੇ ਆਪਣਾ ਜੀਵਨ ਜਿਹੜਾ ਉਹ ਸੁਖੀ ਬਣਾ ਲਏਗਾ ਜੇ ਗੁਰੂ ਦੀ ਸ਼ਰਨ ਵਿੱਚ ਆ ਕੇ ਬੈਠੇਗਾ। ਜੇ ਅੱਜ ਸਾਡੀ ਪੰਜਾਬ ਦੀ ਨੌਜਵਾਨੀ ਗੁਰੂ ਦੀ ਸੰਗਤ ਨਾਲ ਜੁੜ ਜਾਏ, ਗੁਰੂ ਘਰਾਂ ਵਿੱਚ ਆਉਣ ਲੱਗ ਜਾਏ, ਪਿੰਡਾਂ ਦੇ ਵਿੱਚ ਜਿਹੜੇ ਉਹ ਸਮਾਗਮ, ਦੀਵਾਨ, ਸਤ ਸੰਗਤ ਹੋਣਾ ਸ਼ੁਰੂ ਹੋ ਜਾਏ, ਤੇ ਜਵਾਨ ਨੌਜਵਾਨ ਬੱਚਿਆਂ ਦਾ ਸੁਭਾਅ ਸੰਗਤ ਵਿੱਚ ਆਉਣ ਕਰਕੇ ਸਹੀ ਮਾਰਗ ਤੇ ਪੈਣਾ ਸ਼ੁਰੂ ਹੋ ਜਾਏਗਾ ਤੇ ਸਾਡੇ ਬੱਚੇ ਨਸ਼ਿਆਂ ਤੋਂ, ਭੈੜੀਆਂ ਜਿਹੜੀਆਂ ਆਦਤਾਂ ਨੇ ਉਹਨਾਂ ਤੋਂ ਬਚ ਕੇ ਆਪਣਾ ਜੀਵਨ ਸੁਧਾਰ ਸਕਣਗੇ। ਭਾਈ ਗੁਰਦਾਸ ਜੀ ਨੇ ਇਸ ਕਵਿਤ ਦੇ ਵਿੱਚ ਗੁਰੂ ਦੀ ਚਰਨ ਸ਼ਰਨ ਆ ਕੇ ਜੀਵਨ ਸਫਲ ਕਰਨ ਦੀ ਮਹਾਨਤਾ ਸਾਨੂੰ ਸਮਝਾਈ ਕਿ ਸੰਗਤ ਵਿੱਚ ਆਇਆਂ ਜਿਵੇਂ ਤੋਤੇ ਦਾ ਜੀਵਨ ਬਦਲਦਾ ਹੈ, ਚੰਗੇ ਪੁਰਸ਼ਾਂ ਦੀ ਸੰਗਤ ਵਿੱਚ ਚੰਗਾ ਬਣ ਜਾਂਦਾ ਹੈ, ਬੁਰੇ ਪੁਰਸ਼ਾਂ ਦੀ ਸੰਗਤ ਵਿੱਚ ਬੁਰਾ ਬਣ ਜਾਂਦਾ ਹੈ, ਤੇ ਜਿੱਦਾਂ ਦੀ ਭਾਸ਼ਾ ਉਹਨੂੰ ਸਿਖਾਈਏ ਉਹ ਸਿੱਖ ਲੈਂਦਾ ਹੈ। ਉਵੇਂ ਜਿਵੇਂ ਜੇ ਸਾਡਾ ਮਨ ਵੀ ਚੰਗੀ ਸੰਗਤ ਵਿੱਚ ਆਏਗਾ ਤੇ ਚੰਗੇ ਵਿਚਾਰ ਗ੍ਰਹਿਣ ਕਰਕੇ ਆਪਣਾ ਜੀਵਨ ਸਫਲ ਕਰ ਸਕੇਗਾ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।